ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇੰਨਾ ਕੁ ਜ਼ਿਆਦਾ ਮੈਂ ਰੋ ਕੇ ਜਾ ਰਿਹਾ ਸੀ ਬੱਸ 'ਚ। ਮੇਰੇ ਨਾਲ ਨਾ ਇੱਕ ਸੀਟ 'ਤੇ ਇੱਕ, ਜਿਵੇਂ ਉਹਨਾਂ ਨੇ, ਮੈਨੂੰ ਅੱਜ ਵੀ ਉਹਨਾਂ ਦਾ ਫੇਸ ਯਾਦ ਹੈ, ਉਹ ਰੂਹਾਨੀ ਜਿਹਾ ਫੇਸ ਸੀ ਉਹਨਾਂ ਦਾ। ਉਹਨਾਂ ਨੇ ਨਾ ਚੋਲਾ ਪਾਇਆ ਸੀ, ਗੁਰਸਿੱਖ ਬੰਦੇ ਸੀ। ਉਹ ਮੇਰੇ ਲਾਗੇ, ਸ਼ਾਮ ਦਾ ਵੇਲਾ ਸੀ, ਉਹ ਲਾਗੇ ਮੇਰੇ ਬਹਿ ਕੇ ਤੇ ਰਹਿਰਾਸ ਸਾਹਿਬ ਪੜ੍ਹਨ ਲੱਗ ਗਏ।
ਅੱਛਾ ਜੀ।
ਰਹਿਰਾਸ ਸਾਹਿਬ ਕਰਨ ਲੱਗ ਗਏ ਉਹ। ਉਹਨਾਂ ਨੇ, ਮੈਂ ਵੀ ਵੇਂਹਦਾ ਰਿਹਾ, ਮੈਂ ਹੱਥ ਜੋੜ ਕੇ ਬੈਠਾ ਰਿਹਾ, ਮੈਂ ਵੀ ਇੱਦਾਂ, ਮੈਂ ਰੋਈ ਜਾਵਾਂ ਲਾਗੇ ਬੈਠਾ।
ਹਾਂ।
ਤੇ ਉਹ ਜਿਵੇਂ ਹੁੰਦਾ ਨਾ, ਮੈਨੂੰ ਇੱਕ ਜ਼ਿੰਦਗੀ ਦਾ ਸਬਕ ਦੇਣ ਆਏ ਸੀ ਉਹ।
ਹਾਂ।
ਮੈਂ ਜਦੋਂ ਉਹਨਾਂ ਨੇ ਉਹ ਸਮਾਪਤੀ ਹੋਈ, ਉਹਨਾਂ ਨੇ ਜਦੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜਦੋਂ ਕਿਹਾ, ਜਦੋਂ ਰਹਿਰਾਸ ਸਾਹਿਬ ਦੀ ਸਮਾਪਤੀ ਹੋਈ, ਤੇ ਮੇਰੇ ਵੱਲ ਨੂੰ ਵੇਖ ਕੇ ਤਾਂ ਸੀਟ ਤੇ ਕਹਿੰਦੇ, "ਭੱਠੀ 'ਚ ਰੱਬ ਉਹਨੂੰ ਹੀ ਪਾਉਂਦਾ ਹੈ, ਜਿਹਦਾ ਉਹਨੂੰ ਪਤਾ ਇਹਨੇ ਸੋਨਾ ਬਣ ਜਾਣਾ।"
ਹਾਂ। ਕਿਆ ਬਾਤ ਹੈ।
ਮੈਨੂੰ ਇੰਨੀ ਕੁ ਜ਼ਿਆਦਾ ਆਪਣੇ ਆਪ ਦੇ ਵਿੱਚ ਇੱਕ, ਕਹਿੰਦੇ ਨਾ ਕਿ ਮੈਂ ਬਹੁਤ, ਮੈਨੂੰ ਖੁਸ਼ੀ ਹੋਈ ਵੀ ਨਹੀਂ, ਬਣੇਗਾ ਤੂੰ ਯਾਰ।
ਵੀ ਉਹ ਹੁੰਦਾ ਨਾ ਕਿ ਜਦੋਂ ਤੁਸੀਂ ਬਾਹਲੇ ਟੁੱਟੇ ਪਏ ਹੋਵੋ ਕਿ ਪਰਮਾਤਮਾ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਤੁਹਾਨੂੰ ਜਵਾਬ ਦੇ ਹੀ ਜਾਂਦਾ ਹੈ।
ਔਰ ਮੈਨੂੰ ਖੁਸ਼ੀ ਇਸ ਚੀਜ਼ ਦੀ ਸੀ ਕਿ ਉਹ ਗੁਰਸਿੱਖ ਬੰਦੇ ਸੀਗੇ।
ਹਾਂ।
ਔਰ ਪੂਰੇ, ਕੀ ਕਹਿੰਦੇ ਨੇ ਕਿ ਉਹ ਬਾਣੇ 'ਚ ਪੂਰੇ 'ਚ।
ਬਾਣੇ 'ਚ ਪੂਰੇ ਸੀ।
ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਲੱਗਿਆ, ਮੈਂ ਕਿਹਾ, ਮੈਂ ਜਾ ਕੇ ਡੈਡੀ ਨੂੰ ਲੱਗ ਦੱਸਿਆ ਘਰ, ਮੈਂ ਕਿਹਾ ਅੱਜ ਤਾਂ ਰੱਬ ਮੈਨੂੰ ਆਪ ਕਹਿ ਗਿਆ। ਕਿ ਮੈਨੂੰ ਕਹਿੰਦੇ ਵੀ ਭੱਠੀ 'ਚ ਰੱਬ ਉਹਨੂੰ ਹੀ ਪਾਉਂਦਾ ਜਿਹਦਾ ਪਤਾ ਉਹਨੇ ਸੋਨਾ ਬਣ ਜਾਣਾ।
ਕਿਆ ਬਾਤ।